ਤੋ ਦਾ ਨਾਮ ਮੇਰਾ ਨਾਮ ਸੁਖਵਿੰਦਰ ਹੈ ਮੈਂ ਇਹਦੀ ਛੋਟੀ ਭੈਣ ਚੀਜ ਜੀ ਹੁੰਦੇ ਕਮਾਦ ਦੇ ਅੱਛਾ ਕੀ ਹਾਸਾ ਹੋਇਆ ਬਸ ਚੰਡੀਗੜ੍ਹ ਤੋਂ ਆ ਰਹੇ ਸੀ ਬਸਟਰ ਬੈਠੇ ਸੀ 8:30 ਵਜੇ ਸਾਨੂੰ ਕਹਿ ਸੀ ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ ਬਸ ਆਉਂਦੇ ਹੋਏ ਬੈਠ ਕਰ ਰਹੇ ਸਾਨੂੰ ਨਹੀਂ ਪਤਾ ਕੀ ਹੋਇਆ ਕਿੰਨੇ ਬਸ 7:00 ਵਜੇ ਕੱਪ ਜਨਾਂ ਦੀ ਵਿੱਚ ਮੇਰੇ ਭਾਈ ਵੀ ਸੀ ਨਾਲ ਜੀ ਹਾਂਜੀ ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਵੀ ਕੀ ਦੇ ਕਿਵੇਂ ਸੱਟੋ ਜਕੀ ਨਹੀਂ ਸੰਦ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਜੀ ਸੱਟ ਵੱਜੀਆਂ ਨੇ ਹਾਂ ਪਤਾ ਲੱਗਿਆ ਵੀ ਉਹ ਨਹੀਂ ਰਹੇ ਹੋ ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ 6:00 ਵਜੇ ਮੇਰੇ ਪਾਪਾ ਜੀ ਨੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਦੋਂ ਹੋਇਆ ਵੀ ਸਾਨੂੰ ਪਹਿਲਾਂ ਕਿਸੇ ਨੇ ਕੁਝ ਨਹੀਂ ਦੱਸਿਆ ਸੀ ਮੈਂ ਤਾਂ ਬਹੁਤ ਟਾਈਮ ਦੀ ਕਪਨਮ ਥੱਕੀ ਵੀ ਸੇ ਨੰਨ ਥੱਕ ਦੱਸਿਆ ਮੈਨੂੰ ਧਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ ਸਵੇਰੇ ਵਿੱਚ ਆਨੀ ਜੋ ਪੁੱਛਿਆ ਰਹਿਣ ਗਿਆ ਪੁੱਛਿਲੇ ਬਾਬੀ ਨੂੰ ਉਹਨੂੰ ਅਸੀਂ ਵੀ ਇਹ ਗੱਲ ਹੋਈ ਇਹ ਵੀ ਮੈਂ ਦੱਸਤਾ ਹਾਂ ਅਸਲ 'ਚ ਜੇ ਜਦੋਂ ਐਕਸੀਡੈਂਟ ਹੋਇਆ ਉਹਦੀ ਇਲਾਜ ਮੈਨੂੰ ਪੂਰੇ ਹੋਣੀ ਬੇਸਿਕਲੀ ਤੁਸੀਂ ਕਿੱਥੇ ਤੇ ਰਹਿਣਾ ਦੇ ਸੀ ਪਹਿਲਾਂ ਤੋਂ ਅਸੀਂ ਹੋਰੀ ਜੇ ਰਹਿ ਲੋ ਹੋਰੀ ਰਹਿਣ ਪੰਨੀ ਕਰਦੇ ਰਹਿਣਾ ਅਕਸਿੰਗ ਰੋ ਜੇ ਲਿਚ ਰਹਿਣੀ ਬਾਲਤ ਕਾਂ ਪਿੰਟ ਸਾਟਾ ਤੁਹਾਡੇ ਫਾਦਰ ਦੀ ਕਦੋਂ ਡੈਥ ਹੋਈ ਸੀ ਫਾਦਰ ਦੀ ਹੋ ਗਈ 7 7 ਜੁਲਾਈ ਸਤਜੈ 2011 ਚ 2011 ਹਾਂਜੀ ਫਰਦ ਦੀ ਜੌਬ ਮਿਲੀ ਸੀ ਤੁਹਾਡੇ ਟੋਟੇ ਪੈਸੇ ਹਾਂਜੀ ਫਰਦ ਦੀ ਜੌਬ ਮਿਲੀ ਸੀ ਮੇਰੇ ਵੱਡੇ ਭਾਈ ਨੇ ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ ਕੋਈ ਮੇਰਾ ਭਾਈ ਸੀ ਆਹੀ ਜੀ ਵੱਡਾ ਭਾਈ ਸੀ ਰਜਿੰਦਰ ਕਮਾਜੀ ਅੱਛਾ ਹਾਂਜੀ ਕਿੰਨੇ ਮੈਂਬਰ ਹੋ ਪਰਿਵਾਰ ਦੇ ਦੋ ਭਾਈ ਸੀ ਉਹ ਕਰ ਰਹਿ ਗਏ ਦੋ ਭੈਣਾਂ ਨੇ ਪਿੱਕ ਪੱਪੀ ਉਹਨਾਂ ਦੀ ਬੇਟੀ ਹੈ ਠੰਗੀ ਤੇ ਮੇਰੇ ਭੈਣ ਦੀ ਵੀ ਬੇਟੀ ਹੈ ਕੌਣ ਕਰ ਰਿਹਾ ਕਮਾਉਣ ਵਾਲਾ ਕੋਈ ਨਹੀਂ ਜੀ ਇੱਕੋ ਸਾਡਾ ਪਰਿਵਾਰ ਸੀ ਜਿਹੜਾ ਕਮਾਉਂਦਾ ਸੀ ਹਾਂਜੀ ਸਰ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਜਸਮਨ ਸਿੰਘ ਹੈ ਕਿਹੜਾ ਪਿੰਡਾ ਜੀ ਪਿੰਡ ਬਾਹਲਦਖਲਾ ਜੀ ਇਹ ਕੀ ਹਾਸਾ ਹੋਇਆ ਫੇਰਾ ਇਹੇ ਜੀ ਬਸ ਜਿਹੜਾ ਖਾ ਗਈ ਜੀ ਫਣੀ ਢਾਬੇ ਕੋਲੇ ਤੇ ਉੱਥੇ ਜਿਹੇ ਮੁੰਡੇ ਦੀ ਉਹ ਸੱਟਾਂ ਲੱਗੀਆਂ ਖਾਸੀਆਂ ਤੇ ਸੇ ਭੋਲ ਨਿਗੜ ਲੇਗੇ ਭੋਲ ਨਿਗੜ ਤੋਂ ਫੇ ਪਟਿਆਲੇ ਜੀ ਜਾਂਦਾ ਉੱਥੇ ਜਾ ਕੇ ਜੀ ਪੂਰਾ ਹੋ ਗਿਆ ਜੀ ਰਜਿੰਦਰ ਕੁਮਾਰ ਦੀ ਪਰਿਵਾਰਕ ਕੀ ਹਿਸਟਰੀ ਸੀ ਜਿਵੇਂ ਤੁਹਾਡੇ ਪਿੰਡ ਦੇ ਰਹਿਣ ਵਾਲੇ ਨੇ ਤਾਂ ਕੀ ਹਿਸਾਬ ਦਾ ਇਹ ਪਹਿਲਾਂ ਇਹਦਾ ਡੈਡੀ ਸੀ ਜੀ ਹਾਂ ਜੀ ਪਾਣੀ ਵਾਲੀ ਟੈਂਕੀ ਅੰਦਰ ਲੱਗਾ ਉਹਦੀ ਡੈਥ ਹੋ ਗਈ ਸੀ ਕੈਂਸਰ ਦੀ ਉਹਦੀ ਡੈਥ ਹੋ ਗਈ ਦੀ ਜੀ ਹਾਂ ਜੀ ਉਦੋਂ ਬਾਅਦ ਜੀ ਤੇਰੇ ਮੁੰਡੇ ਨੂੰ ਨੌਕਰੀ ਮਿਲ ਗਈ ਸੀ ਰਜਿੰਦਰ ਠੀਕ ਹੈ ਜੀ ਤੇ ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਜੀ ਠੀਕ ਦੋ ਇਹਦੇ ਭੈਣਾਂ ਨੇ ਜੀ ਤੇ ਛੋਟਾ ਜਿਹਾ ਬੱਚਾ ਜੀ ਪੁੱੁੰਡਾ ਵਿਆਹਿਆ ਹੋਇਆ ਹੈ ਉਸ ਦੀਆ ਦੋ ਬੱਚੇ ਉਹਦੇ ਬੋਲੇ ਪਰਿਵਾਰ ਚ ਕਮਾਉਣ ਵਾਲਾ ਹੀ ਸੀ ਪਰਿਵਾਰ ਚ ਹੀ ਕਮਾਉਣ ਵਾਲਾ ਸੀ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ ਜੀ ਅਸੀਂ ਇਹ ਚਾਹੁੰਦੇ ਆ ਜੀ ਵੀ ਇਹਨਾਂ ਕਿਸੇ ਪਰਿਵਾਰ ਨੂੰ ਨੌਕਰੀ ਮਿਲ ਜੇ ਠੀਕ ਹੈ ਜੀ ਇੱਕ ਤਾਂ ਮੈਂ ਬਾਰੇ ਇਹਨਾਂ ਦਾ ਗੁਜ਼ਾਰਾ ਹੋ ਸਕੇ ਹਾਦਸਾ ਤਾਂ ਇਹੀ ਹੈ ਜੀ ਪਹਿਲਾਂ ਮਤਲਬ ਇਹ ਗਏ ਸੀ ਪਟਿਆਲੇ ਹਾਂਜੀ ਪਟਿਆਲੇ ਤੋਂ ਆ ਰਿਹਾ ਸੀ ਹਾਂਜੀ ਆਉਂਦੇ ਹੋਏ ਐਕਸੀਡੈਂਟ ਹੋਇਆ ਠੀਕ ਹੈ ਜੀ ਐਕਸੀਡੈਂਟ ਹੋ 14:00 ਵਜਿਆਂ ਜਦੋਂ ਬੁਲਾਇਆ ਗਿਆ ਉੱਥੇ ਹਸਪੀਟਲ ਲੈ ਕੇ ਗਏ ਹਾਂਜੀ ਤਾਂ ਉਹਦੇ ਡੈਥ ਹੋ ਗਈ ਠੀਕ ਹੈ ਪਰਿਵਾਰ ਦੇ ਵਿੱਚ ਕੌਣ ਕੌਣ ਆਏ ਪਰਿਵਾਰ ਦੇ ਵਿੱਚ ਜੀ ਮਾਤਾ ਜੀ ਦੀ ਇਹਨਾਂ ਦੇ ਡੈਥ ਥੋੜਾ ਟਾਈਮ ਹੀ ਹੋਇਆ ਹੈ ਕੋਈ ਨੁ ਠੀਕ ਹੈ ਉਸ ਤੋਂ ਬਾਅਦ ਹੁਣ ਦੋ ਭੈਣਾਂ ਨੇ ਜੀ ਇੱਕ ਭਰਾ ਹੈ ਠੀਕ ਹੈ ਕਮੌਣ ਵਾਲੇ ਹੀ ਸੀ ਪਰਿਵਾਰ ਕਮੌਣ ਵਾਲਾ ਸਿਰਫ ਇਹੀ ਸੀ ਜੀ ਔਰ ਕੋਈ ਨਹੀਂ ਸੀ ਹੁਣ ਕਰ ਦੇ ਕੀ ਹਾਲਾਤ ਹੋ ਗਏ ਕਰ ਦੇ ਹਾਲਾਤ ਆ ਜੀ ਕੋਈ ਹਾਲਾਤ ਹੈ ਹੀ ਨਹੀਂ ਜੇ ਇਹਨਾਂ ਨੂੰ ਕੋਈ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲੇ ਤੇ ਘਰ ਵਾਲੀ ਨੂੰ ਕੋਲੇ ਵੀ ਬੱਚੀ ਬੱਚੀ ਐ ਇੱਕ ਛੋਟੀ ਜੀ ਠੀਕ ਹੈ ਜੀ ਉਹਨੂੰ ਵੀ ਉਹ ਮਿਲੇ ਠੀਕ ਹੈ ਜੀ ਜਿੰਨਾ ਸਰਵਿਸ ਦਾ ਟਾਈਮ ਰਹਿੰਦਾ ਉਹਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਐ ਠੀਕ ਹੈ ਪਰਿਵਾਰ ਦੇ ਭਰਾ ਨੂੰ ਉਹਨਾਂ ਦੇ ਨੂੰ ਉਹ ਮਿਲਣੀ ਚਾਹੀਦੀ ਐ ਨੌਕਰੀ हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम WhatsApp channel par